ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਹੋ ਗਈ ਬਾਰਿਸ਼, ਅੱਜ ਅਸੀਂ ਬਹੁਤ ਵਧੀਆ ਠੀਕ ਠਾਕ ਹਾਂ। ਤੇ ਅੱਜ ਅਸੀਂ ਰਿਲੈਕਸ ਕੀਤਾ, ਅੱਜ ਅਸੀਂ ਸ਼ਾਪ ਤੇ ਨਹੀਂ ਗਏ ਕਿਉਂਕਿ ਸਾਡੀ ਸੰਦੀਪ ਨਹੀਂ ਆਈ ਸੀ ਅੱਜ। ਤੇ ਸਵੇਰੇ ਬਸ ਅਸੀਂ ਕੰਮ ਕੁਮ ਕਰਕੇ ਮੈਂ ਚਲੀ ਗਈ ਸਕੂਲ, ਕਿਉਂਕਿ ਅੱਜ ਇੱਕ ਪਾਰਟੀ ਸੀ ਸਾਡੇ, ਰਿਟਾਇਰਮੈਂਟ ਪਾਰਟੀ। ਵੈਸੇ ਅੱਜ ਸਕੂਲ 'ਚ ਛੁੱਟੀ ਸੀਗੀ, ਪਰ ਰਿਟਾਇਰਮੈਂਟ ਪਾਰਟੀ ਸੀ, ਇਸ ਕਰਕੇ ਮੈਂ ਗਈ ਸੀਗੀ 11 ਕੁ ਵਜੇ। ਬਸ ਬੀਬੀ ਨੂੰ ਮੈਂ ਕਿਹਾ ਤੂੰ ਰਿਲੈਕਸ ਕਰ ਤੇ ਸ਼ਾਮ ਨੂੰ ਆ ਕੇ ਚੱਲਾਂਗੇ। ਜਦੋਂ ਮੈਂ ਆਈ, 2:30 ਵਜੇ ਆਈ ਹੋਊਂਗੀ, ਤੇ ਬਸ ਉਦੋਂ ਬਾਰਿਸ਼ ਹੋਣ ਲੱਗ ਗਈ, ਫਿਰ ਅਸੀਂ ਗਏ ਨਹੀਂ ਹੈਗੇ। ਠੀਕ ਹੈ ਜੀ, ਤੇ ਅੱਜ ਅਸੀਂ ਪੂਰਾ ਰਿਲੈਕਸ ਕੀਤਾ। ਤੇ ਹੁਣ ਵੀ ਹਜੇ ਬਾਰਿਸ਼ ਹੈ ਜਿਹੜੀ ਥੋੜ੍ਹੀ ਬਹੁਤੀ ਹੋ ਰਹੀ ਹੈ ਕਿਣਮਿਣ ਕਿਣਮਿਣ, ਬਾਕੀ ਤਾਂ ਹਟ ਗਈ ਆ ਹੁਣ। ਵਧੀਆ ਮੀਂਹ ਪੈ ਗਿਆ ਅੱਜ। ਅੱਜ ਤਰੀਕ ਹੈਗੀ ਹੈ ਜੀ 31st, 31 ਤਰੀਕ ਅੱਜ, 31 ਜੁਲਾਈ, ਤੇ 3 ਵਜੇ ਤੋਂ ਬਾਅਦ ਬਾਰਿਸ਼ ਹੋਣ ਲੱਗੀ ਹੈ। ਤੇ ਤੁਸੀਂ ਦੱਸਿਓ ਕਿ ਕਿੱਥੇ ਕਿੱਥੇ ਬਾਰਿਸ਼ ਹੋਈ ਸੀਗੀ। ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ ਸਾਡੇ ਤਾਂ ਫਰੀਦਕੋਟ ਬਿਲਕੁਲ ਹੀ ਬਾਰਿਸ਼ ਨਹੀਂ ਹੋਈ ਸੀ। ਕੋਟਕਪੂਰੇ ਹੋ ਜਾਂਦੀ ਸੀ, ਪਰ ਫਰੀਦਕੋਟ ਬਿਲਕੁਲ ਨਹੀਂ ਹੁੰਦੀ ਸੀ। ਸੋ ਵੈਸੇ ਭਾਵੇਂ ਬਾਰਿਸ਼ ਨਾਲ ਠੰਡ ਨਾ ਵੀ ਹੋਵੇ, ਦੇਖਣ ਨੂੰ ਹੀ ਆਪਾਂ ਨੂੰ ਫੀਲ ਜਿਹੀ ਹੋਣ ਲੱਗ ਜਾਂਦਾ ਵਧੀਆ ਵਧੀਆ ਜਦੋਂ ਬਾਰਿਸ਼ ਹੁੰਦੀ ਹੈ। ਤੇ ਸੋ ਬਾਰਿਸ਼ ਹੋਈ ਆ ਤੇ ਅੱਜ ਆਪਾਂ ਇੱਕ ਚੀਜ਼ ਬਣਾਉਣੀ ਆ। ਕੱਲ੍ਹ ਵਾਲੇ ਵਲੌਗ 'ਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਕੱਲ੍ਹ ਨੂੰ ਮੈਂ ਤੁਹਾਨੂੰ ਕੋਈ ਮਿੱਠੀ ਜਿਹੀ ਚੀਜ਼ ਬਣਾ ਕੇ ਖਵਾਉਂਗੀ। ਸੋ ਅੱਜ ਆਪਾਂ ਤੁਹਾਨੂੰ ਇੱਕ ਮਿੱਠੀ ਜਿਹੀ ਚੀਜ਼ ਬਣਾ ਕੇ ਖਵਾਉਣੀ ਆ ਤੇ ਉਹ ਚੀਜ਼ ਤੁਸੀਂ ਸਾਰੀਆਂ ਭੈਣਾਂ ਜਦੋਂ ਜੀ ਕਰਦਾ ਬਣਾ ਲੈਂਦੀ ਹੋ ਤੇ ਬੜੀ ਸੌਖੀ ਜਿਹੀ ਬਣਦੀ ਹੈ। ਤੇ ਤੁਸੀਂ ਕਹੋਗੀਆਂ ਇਹਦੇ ਵਿੱਚ ਕੀ ਔਖਾ ਹੈਗਾ। ਆਪਾਂ ਬਣਾਉਣੀਆਂ ਹੈਗੀਆਂ sewian। Sewian ਤੁਸੀਂ ਸਾਰੀਆਂ ਭੈਣਾਂ ਬਣਾਉਣੀਆਂ, ਪਰ ਅੱਜ ਜਿਹੜੀਆਂ sewian ਇੱਕ ਛੋਟੇ ਜਿਹੇ ਟ੍ਰਿਕ ਨਾਲ ਮੈਂ ਬਣਾਉਂਗੀ, ਤੁਸੀਂ ਉਹ ਕਿਸੇ ਨੇ ਨਹੀਂ ਬਣਾਈਆਂ ਹੋਣਗੀਆਂ। ਤੇ ਉਹਦਾ ਟੇਸਟ ਵੀ ਦੇਖਿਓ ਤੁਸੀਂ, ਬਿਲਕੁਲ ਡਿਫਰੈਂਟ ਹੋਊਗਾ, ਬਿਲਕੁਲ ਅਲੱਗ ਹੋਊਗਾ, ਬਹੁਤ ਜ਼ਿਆਦਾ ਟੇਸਟੀ ਬਣੂਗੀ। ਆਪਾਂ ਬਣਾ ਰਹੇ ਹਾਂ ਜੀ ਕੈਰਾਮਲ sewian, ਠੀਕ ਹੈ। ਕਈ ਸਵਈਆਂ ਕਹਿੰਦੇ ਨੇ, ਆਪਾਂ sewian ਹੀ ਕਹਿੰਦੇ ਹਾਂ। ਸੋ ਆਪਾਂ ਚੱਲਦੇ ਹਾਂ ਹੁਣ ਕਿਚਨ ਦੇ ਵਿੱਚ, ਦੁੱਧ ਰੱਖਦੇ ਹਾਂ ਗੈਸ ਤੇ। ਘਰ ਦੀਆਂ ਆਪਣੇ sewian ਨੇ, ਤੁਸੀਂ ਜਿਹੜੀਆਂ ਮਰਜ਼ੀ ਲੈ ਲਿਓ, ਜੇ ਘਰ ਦੀਆਂ ਹੋਣ ਤਾਂ ਉਹਦੇ ਵਰਗੀ ਕੋਈ ਰੀਸ ਹੀ ਨਹੀਂ ਹੁੰਦੀ। ਤੇ ਆਪਾਂ ਬਣਾਉਣੀਆਂ ਸ਼ੁਰੂ ਕਰਦੇ ਹਾਂ sewian ਦੁੱਧ ਦੇ ਵਿੱਚ ਪਾ ਕੇ। ਤੇ ਕੈਰਾਮਲ sewian ਕਿਵੇਂ ਬਣਦੀਆਂ ਨੇ, ਇੱਕ ਛੋਟਾ ਜਿਹਾ ਟ੍ਰਿਕ ਹੈਗਾ, ਬਸ ਉਹ ਮੈਂ ਤੁਹਾਨੂੰ ਦਿਖਾਉਣੀ ਆ ਕਰਕੇ, ਤੇ ਫਿਰ ਤੁਸੀਂ ਉੱਦਾਂ ਹੀ ਬਣਾਇਓ ਤੇ ਰਿਜ਼ਲਟ ਮੇਰੇ ਨਾਲ ਸ਼ੇਅਰ ਕਰਿਓ। ਤੁਹਾਨੂੰ ਪਤਾ ਹੀ ਆ ਕਿ ਮੇਰੀ ਜਿਹੜੀ ਰੈਸਪੀ ਹੁੰਦੀ ਆ ਉਹ ਤੁਹਾਨੂੰ ਅੱਛੀ ਲੱਗਦੀ ਹੁੰਦੀ ਹੈ, ਕਿਉਂਕਿ ਅੱਛੀ ਹੀ ਹੁੰਦੀ ਹੈ। ਤੇ ਹੁਣ ਆਪਾਂ ਬੜੇ ਸੌਖੇ ਜਿਹੇ ਤਰੀਕੇ ਨਾਲ sewian ਬਣਾਉਣੇ ਆ, ਕੈਰਾਮਲ sewian, ਠੀਕ ਹੈ। ਇਹਦੇ ਲਈ ਆਪਾਂ ਨੂੰ ਜਾਣਾ ਪਊਗਾ ਕਿਚਨ 'ਚ, ਕਿਉਂਕਿ ਬੈੱਡਰੂਮ 'ਚ ਬੈਠੇ ਬੈਠੇ ਤਾਂ sewian ਬਣਦੀਆਂ ਨਹੀਂ ਹੈਗੀਆਂ। ਸੋ ਗਰਮੀ ਵੀ ਥੋੜ੍ਹੀ ਜਿਹੀ ਝੱਲਣੀ ਪੈਂਦੀ ਹੈ। ਮੈਂ ਗਰਮੀ ਦੇ ਵਿੱਚ ਤੁਹਾਨੂੰ ਇੱਕ ਰੈਸਪੀ ਦਿੰਦੀ ਹੁੰਦੀ ਹਾਂ। ਅੱਗੇ ਮੈਂ ਭਿੰਡੀ ਵਾਲੀ ਰੈਸਪੀ ਦਿੱਤੀ ਸੀ, ਬਹੁਤ ਜ਼ਬਰਦਸਤ ਰੈਸਪੀ ਹੈ ਜੀ। ਕਈਆਂ ਭੈਣਾਂ ਨੇ ਟਰਾਈ ਕੀਤੀ ਹੈ ਔਰ ਜਿਨ੍ਹਾਂ ਨੇ ਨਹੀਂ ਕੀਤੀ ਉਹ ਜ਼ਰੂਰ ਕਰਿਓ। ਔਰ ਜਿਨ੍ਹਾਂ ਨੂੰ ਭਿੰਡੀ ਬਣਾਉਣੀ ਨਹੀਂ ਆਉਂਦੀ, ਭਿੰਡੀ ਬਣਾਉਣੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ, ਕਿਉਂਕਿ ਇਹ ਨਾ ਜਾਂ ਤਾਂ ਚਿਪਚਿਪੀ ਜਿਹੀ ਹੋ ਜਾਂਦੀ ਹੈ, ਲਾਲਾਂ ਜਿਹੀਆਂ ਛੱਡ ਜਾਂਦੀ ਹੈ, ਜਾਂ ਫਿਰ ਆਪਾਂ ਨਿੰਬੂ ਵਗੈਰਾ ਪਾਉਂਦੇ ਆ, ਹਨਾ, ਤੇ ਇਹਦੇ 'ਚ ਕੁਝ ਵੀ ਨਹੀਂ ਕਰਨਾ, ਕੁਝ ਵੀ ਨਹੀਂ ਪਾਉਣਾ ਹੈਗਾ। ਸੋ ਇਹ ਭਿੰਡੀ ਹੈ ਜਿਹੜੀ ਤੁਸੀਂ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ 10 ਮਿੰਟ ਦੇ ਵਿੱਚ ਬਣ ਕੇ ਰੈਡੀ ਹੋਣ ਵਾਲੀ ਸਬਜ਼ੀ ਹੈ। ਕੱਟ ਤਾਂ ਤੁਸੀਂ ਏਸੀ 'ਚ ਬੈਠ ਕੇ ਲਿਆ ਕਰੋ ਜਾਂ ਹਵਾ 'ਚ ਬੈਠ ਕੇ ਲਿਆ ਕਰੋ, ਤੇ 10 ਮਿੰਟ ਕਿਚਨ ਦੇ ਵਿੱਚ ਖੜ੍ਹ ਕੇ ਤੁਹਾਡੀ ਸਬਜ਼ੀ ਬਣ ਜਾਂਦੀ ਹੈ। ਸੋ ਇਸੇ ਤਰ੍ਹਾਂ ਹੀ ਅੱਜ ਆਪਾਂ ਬਣਾਵਾਂਗੇ sewian, 10 ਮਿੰਟ ਦੇ ਵਿੱਚ ਰੈਡੀ ਕਰਾਂਗੇ, ਬਟ ਟੇਸਟ ਹੈ ਜਿਹੜਾ ਉਹ ਕਮਾਲ ਦਾ ਟੇਸਟ ਹੋਊਗਾ ਜਿਹੜਾ ਪਹਿਲਾਂ ਤੁਸੀਂ ਕਦੇ ਨਹੀਂ ਦੇਖਿਆ। ਚਲੋ ਚੱਲਦੇ ਹਾਂ ਜੀ ਫਿਰ, ਆਪਾਂ ਬਹੁਤੀਆਂ ਗੱਲਾਂ ਨਹੀਂ ਕਰਦੇ, ਆਪਾਂ ਚੱਲਦੇ ਹਾਂ ਕਿਚਨ 'ਚ, ਨਾਲ ਤੁਹਾਨੂੰ ਮੈਂ ਸੂਟ ਦਿਖਾਉਂਗੀ ਆਪਦਾ। ਤੇ ਜਿਹੜਾ ਸੂਟ ਅੱਜ ਮੈਂ ਪਾਇਆ, ਕਿਉਂਕਿ ਅੱਗੇ ਨਾ ਜਿਹੜਾ ਵੀ ਮੈਂ ਸੂਟ ਪਾਉਣੀ ਆ, ਮੇਰਾ ਉਹ ਲਾਸਟ ਵਾਲਾ ਸੂਟ ਜਿਹੜਾ ਸ਼ਾਪ ਤੇ ਹੁੰਦਾ ਉਹ ਮੈਂ ਪਾ ਲੈਂਦੀ ਆ ਬਣਾ ਕੇ, ਤੇ ਜਦੋਂ ਭੈਣਾਂ ਮੰਗਦੀਆਂ ਨੇ ਉਦੋਂ ਮੇਰੇ ਕੋਲ ਸੂਟ ਨਹੀਂ ਹੁੰਦਾ। ਤੇ ਹੁਣ ਜਿਹੜਾ ਆਹ ਵਾਲਾ ਸੂਟ ਆਪਾਂ ਪਾਇਆ ਹੋਇਆ, ਇਹ ਮੈਨੂੰ ਲੱਗਦਾ ਘੱਟੋ ਘੱਟ 20 ਭੈਣਾਂ ਤੱਕ ਇਹ ਸੂਟ ਪਹੁੰਚ ਚੁੱਕਿਆ। ਤੇ ਇੱਕ ਭੈਣ ਨੇ ਰਖਵਾਇਆ ਹੋਇਆ ਬਾਹਰ ਤੋਂ, ਜਦੋਂ ਵੀ ਆਉਣਾ ਉਹ ਕਹਿੰਦੇ ਮੈਂ ਆਪਣੀ ਨੂੰਹ ਰਾਣੀ ਲਈ ਬਣਾਉਣਾ। ਤੇ ਇਹਦੇ ਨਾਲ ਦੇ ਤੁਸੀਂ ਸੂਟ ਕਿਸੇ ਨੂੰ ਵੀ ਚਾਹੀਦੇ ਹੋਏ ਤੁਸੀਂ ਮੇਰੇ ਤੋਂ ਲੈ ਸਕਦੇ ਹੋ। ਪਰ ਇਹਦੀ ਡਿਟੇਲ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ, ਕਿਉਂਕਿ ਮੈਨੂੰ ਪਤਾ ਹੈ ਜਦੋਂ ਤੁਸੀਂ ਵਲੌਗ 'ਚ ਪਾਇਆ ਹੋਇਆ ਦੇਖਦੇ ਹੋ ਨਾ, ਹਰ ਚੀਜ਼ ਹੈ ਜਿਹੜੀ ਉਹ ਪਾਈ ਹੋਈ ਜੱਚਦੀ ਹੁੰਦੀ ਆ, ਅਦਰਵਾਈਜ਼ ਆਪਾਂ ਨੂੰ ਲੱਗਦਾ ਵੀ ਪਤਾ ਨਹੀਂ ਇਹ ਕਿੱਦਾਂ ਦੀ ਲੱਗੂਗੀ, ਹੈ ਨਾ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜੇ ਤੁਸੀਂ ਇਹ ਸੋਚੋ ਕਿ ਤੁਹਾਡੇ ਤੇ ਰੰਗ ਜਚੂਗਾ ਕਿ ਨਹੀਂ, ਜਿੰਨੀ ਗੋਰੀ ਮੈਂ ਤੁਹਾਨੂੰ ਵਲੌਗਾਂ 'ਚ ਲੱਗਦੀ ਹਾਂ ਇੰਨੀ ਗੋਰੀ ਮੈਂ ਹੈ ਨਹੀਂ। ਮੈਂ ਜਿੰਨਾ ਭੈਣਾਂ ਨੇ ਮੈਨੂੰ ਸ਼ਾਪ ਤੇ ਆ ਕੇ ਦੇਖਿਆ ਹੈਗਾ, ਮਤਲਬ ਠੀਕ ਹੈ, ਐ ਨਹੀਂ ਆ ਕਿ ਮੈਂ ਕਾਲੀ ਆ ਤੇ ਐ ਵੀ ਨਹੀਂ ਆ ਕਿ ਮੈਂ ਦੁੱਧ ਵਰਗੀ ਚਿੱਟੀ ਆ, ਬਸ ਜਿੰਨਾ ਕੁ ਮੈਨੂੰ ਲੱਗਦਾ ਤੁਹਾਨੂੰ ਮੇਰਾ ਰੰਗ ਹੁਣ ਲੱਗ ਰਿਹਾ ਇਸ ਵਲੌਗ ਦੇ ਵਿੱਚ ਲਗਭਗ ਇਹੋ ਜਿਹਾ ਹੀ ਹੈ, ਹਨਾ ਬੀਬੀ? ਦੇਖੀ ਜਿਹੋ ਜਿਹੀ ਮੈਂ ਵਲੌਗ 'ਚ ਲੱਗਦੀ ਆ ਉਹੋ ਜਿਹੀ ਹੋਈ ਆ, ਜਿਹੜਾ ਮੇਰਾ ਵਲੌਗ 'ਚ ਰੰਗ ਲੱਗ ਰਿਹਾ ਉਹੋ ਜਿਹਾ ਹੀ ਹੈ। ਬੀਬੀ ਮਸ਼ੀਨ ਠੀਕ ਕਰਦੀ ਹੈ। ਜਿਹੜਾ ਰੰਗ ਮੇਰਾ ਚਿਹਰੇ ਦਾ ਵਲੌਗ 'ਚ ਦਿਖ ਰਿਹਾ ਵੀ ਵੈਸੇ ਵੀ ਇਹੋ ਜਿਹਾ ਹੀ ਹੈ, ਫਰਕ ਤਾਂ ਨਹੀਂ ਇਹ 'ਚ ਜ਼ਿਆਦਾ ਗੋਰਾ ਤਾਂ ਨਹੀਂ ਲੱਗ ਰਿਹਾ? ਲਓ ਵੀ ਬੀਬੀ ਕਹਿੰਦੀ ਨਹੀਂ, ਜਿਹੜਾ ਤੇਰਾ ਵਲੌਗ ਦੇ ਵਿੱਚ ਰੰਗ ਦਿਖ ਰਿਹਾ ਉਹੋ ਜਿਹਾ ਹੀ ਰੰਗ ਤੇਰਾ ਹੈਗਾ। ਸੋ ਇਹੋ ਜਿਹੀਆਂ ਬਸ, ਇਹਨੂੰ ਆਪਾਂ ਬਹੁਤ ਜ਼ਿਆਦਾ ਚਿੱਟਾ ਰੰਗ ਨਹੀਂ ਕਹਿੰਦੇ, ਠੀਕ ਹੈ, ਨਾਰਮਲ ਕਾਲਿਆਂ 'ਚ ਨਹੀਂ ਆਉਂਦਾ ਪਰ ਬਹੁਤ ਗੋਰਿਆਂ 'ਚ ਵੀ ਨਹੀਂ ਆਉਂਦਾ, ਠੀਕ ਹੈ। ਸੋ ਜਿਹੜੀਆਂ ਭੈਣਾਂ ਨੂੰ ਲੱਗਦਾ ਹੈ ਕਿ ਸਾਡਾ ਰੰਗ ਬਹੁਤ ਗੋਰਾ ਨਹੀਂ ਹੈ, ਸਾਡੇ ਜਚਣਾ ਨਹੀਂ ਹੈ, ਉਹ ਤੁਸੀਂ ਭੁੱਲ ਜਾਓ, ਇਹ ਸਭ ਦੇ ਜਚਦਾ। ਬਾਕੀ ਜਿਹੜੀ ਚੀਜ਼ ਨੂੰ ਜੀ ਕਰੇ ਉਹ ਬਾਹਲਾ ਨਹੀਂ ਦੇਖੀਦਾ ਹੁੰਦਾ ਕਿ ਰੰਗ ਕਾਲਾ ਕਿ ਰੰਗ ਗੋਰਾ, ਆਪਦਾ ਸ਼ੌਕ ਪੂਰਾ ਕਰਨਾ, ਆਪਦੇ ਸ਼ੌਕ ਨੂੰ ਪਾਉਣਾ ਜੀ, ਨਹੀਂ ਕਿਸੇ ਨੂੰ ਚੰਗਾ ਲੱਗਦਾ ਨਾ ਦੇਖੇ। ਤੇ ਇਹਦੇ ਲਈ ਮੈਂ ਤੁਹਾਨੂੰ ਦੱਸ ਦਿਆਂ ਦੀ ਡਿਟੇਲ ਪਹਿਲਾਂ ਹੀ ਦੇ ਦਿਆਂ, sewian ਬਣਾਉਣ ਤੋਂ ਵੀ ਪਹਿਲਾਂ। ਕਾਰ ਵੀ ਅੰਦਰ ਕਰਨ ਵਾਲੀ ਆ, ਮੇਰੀ ਕਾਰ ਵੀ ਬਾਹਰ ਖੜ੍ਹੀ ਹੈ, ਅੱਜ ਮੈਂ ਨਾ ਅੰਦਰ ਹੀ ਨਹੀਂ ਕਰੀ, ਮੈਨੂੰ ਐਸੀ ਸ਼ਾਪ ਤੇ ਜਾਵਾਂਗੀ। ਚਲੋ ਮੈਂ ਪਹਿਲਾਂ ਡਿਟੇਲ ਦੇ ਦਾਂ। ਜਿਹੜਾ ਸ਼ਰਟ ਹੋਊਗਾ ਜੀ ਉਹ ਮੋਡਾਲ ਕਾਟਨ ਦਾ ਹੋਊਗਾ ਤੇ ਕਾਟਨ ਦੀ ਨਾਲ ਸਲਵਾਰ ਮਿਲੂਗੀ ਤੁਹਾਨੂੰ, ਮੋਟੀ ਕਾਟਨ ਦੀ ਸਲਵਾਰ ਮਿਲੂਗੀ। ਦੁਪੱਟਾ ਜਿਹੜਾ ਮੈਂ ਲਿਆ ਇਹ ਮਸਲੀਨ ਦੇ ਵਿੱਚ ਦੁਪੱਟਾ ਹੈ, ਟਾਈ ਐਂਡ ਡਾਈ ਹੈ, ਤੇ ਤੁਸੀਂ ਜਿਹੜਾ ਮਰਜ਼ੀ ਦੁਪੱਟਾ ਇਹਦੇ ਨਾਲ ਲੈ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੁੰਦੀ ਹੈ, ਠੀਕ ਹੈ। 750 ਦਾ ਇਹ ਸੂਟ ਹੈਗਾ ਜੀ, 750 ਦਾ। ਤੇ ਜਿਹੜੀਆਂ ਭੈਣਾਂ ਬਾਹਰਲੀਆਂ ਨੇ ਜਿੱਥੇ ਬਹੁਤ ਜ਼ਿਆਦਾ ਗਰਮੀ ਨਹੀਂ ਪੈਂਦੀ ਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਠੰਡ ਵੀ ਨਹੀਂ ਹੈਗੀ, ਉਹਨਾਂ ਲਈ ਵੀ ਇਹ ਬਹੁਤ ਜ਼ਿਆਦਾ ਸੂਟੇਬਲ ਹੈ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਸੀਤਾ ਜੀ ਪਿਓਰ ਕਾਟਨ ਤੋਂ ਬਿਨਾਂ ਪਾਉਂਦੇ ਹੀ ਨਹੀਂ ਹੈਗੇ ਇੰਡੀਆ 'ਚ, ਤੇ ਉਹ ਨਾ ਲੈਣ, ਕਿਉਂਕਿ ਇਹ ਬਿਲਕੁਲ ਪਿਓਰ ਕਾਟਨ ਨਹੀਂ ਹੈਗਾ ਤੇ ਪਰ ਮੈਂ ਹਰ ਤਰ੍ਹਾਂ ਦਾ ਕੱਪੜਾ ਪਾ ਲੈਂਦੀ ਹਾਂ, ਸੋ ਮੈਂ ਇਹ ਪਾਇਆ ਹੋਇਆ, ਮੋਡਾਲ ਕਾਟਨ ਦੇ ਵਿੱਚ ਹੈਗਾ। ਠੀਕ ਹੈ ਜੀ, ਚਲੋ ਆਪਾਂ ਹੁਣ ਚੱਲਦੇ ਹਾਂ ਕਿਚਨ 'ਚ। ਬਹੁਤ ਸਾਰੀਆਂ ਗੱਲਾਂ ਹੋ ਗਈਆਂ ਤੇ ਹੁਣ ਬਣਾਉਣੇ ਆਪਾਂ ਕੈਰਮਲ sewian। ਲਓ ਜੀ, ਆਪਾਂ ਪਹੁੰਚ ਗਏ ਹਾਂ ਕਿਚਨ 'ਚ। ਲਓ ਜੀ, ਪਤੀਲਾ ਆਪਾਂ ਰੱਖ ਲਿਆ ਤੇ ਇਹਨੂੰ ਧੋਤਾ ਸੀਗਾ, ਇਸ ਕਰਕੇ ਗਿੱਲਾ, ਇਹਨੂੰ ਮੈਂ ਥੋੜਾ ਜਿਹਾ ਪਾਣੀ ਸੁੱਕਣ ਦੇਵਾਂਗੀ। ਫਿਰ ਆਪਾਂ sewian ਨੇ ਜਿਹੜੀਆਂ ਇਹਦੇ ਵਿੱਚ ਥੋੜੀਆਂ ਜਿਹੀਆਂ ਰੋਸਟ ਕਰ ਲਾਂਗੇ, ਡਰਾਈ ਰੋਸਟ ਕਰ ਲਾਂਗੇ, ਫਿਰ ਦੁੱਧ ਪਾਉਣੇ ਆ। ਤੇ ਤੁਸੀਂ ਓਨੀ ਦੇਰ 'ਚ ਮੇਰਾ ਸੂਟ ਦੇਖ ਸਕਦੇ ਹੋ। ਇਹ ਸੂਟ ਦੇ ਨਾ ਮੈਂ ਕਿਸੇ ਭੈਣ ਨੂੰ ਵੀ ਭੇਜਿਆ ਇਹ ਸੂਟ ਬਣਾ ਕੇ ਇਦਾਂ ਹੀ। ਜਿਹੜੀ ਆ ਯੈਲੋ ਯੈਲੋ ਦਿਖ ਰਹੀ ਹੈ ਨਾ ਤੁਹਾਨੂੰ, ਆਹ ਇਹ ਹੈਗੀ ਹੈ ਜੀ ਲੇਸ ਲੱਗੀ ਹੋਈ, ਔਰ ਇਹ ਕੀਤਾ ਹੋਇਆ ਆਪਾਂ ਐਂਕਰਿੰਗ ਕਰੀ ਹੋਈ ਆ ਦੋਨਾਂ ਬਾਜੂ ਤੇ, ਘੇਰੇ ਦੇ ਚੌਕਾਂ ਤੇ ਔਰ ਘੇਰੇ ਤੇ ਔਰ ਨੈਕ ਤੇ ਨਾਲ। ਨੈਕ ਦੇ ਉੱਪਰ ਵੀ ਇਸ ਤਰ੍ਹਾਂ ਲੇਸ ਲਾ ਕੇ ਐਂਕਰਿੰਗ ਕੀਤੀ ਆ ਔਰ ਮਸਲੀਨ ਦਾ ਆਪਾਂ ਦੁਪੱਟਾ ਲਿਆ ਇਹਦੇ ਨਾਲ, ਫੋਰ ਸਾਈਡ ਇਸ ਤਰ੍ਹਾਂ ਟਾਈ ਐਂਡ ਡਾਈ ਪਵਾ ਕੇ। ਠੀਕ ਹੈ ਜੀ। ਸੋ ਮੂਹਰੀਆਂ ਤੇ ਵੀ ਆਪਾਂ ਐਂਕਰਿੰਗ ਕਰਾਈ ਹੋਈ ਹੈ ਬਲੈਕ ਕਲਰ ਦੀ ਪੱਟੀ ਲਵਾ ਕੇ। ਲਓ ਜੀ, ਇਹ ਹੋ ਗਈ ਆਪਣੀ ਡਿਟੇਲ। ਤੇ ਹੁਣ ਆਪਣਾ ਪਾਣੀ ਹੈ ਜਿਹੜਾ ਸੁੱਕ ਗਿਆ ਤੇ ਇਹਦੇ 'ਚ ਪਾ ਲਈਏ ਆਪਾਂ sewian। Sewian ਨੂੰ ਕਰਨਾ ਹੈਗਾ ਡਰਾਈ ਰੋਸਟ। ਜਿੰਨੇ ਕੁ ਤੁਸੀਂ ਘਰ 'ਚ ਮੈਂਬਰ ਆ, ਤੁਸੀਂ ਉਦਾਂ ਕਰ ਲਿਓ, ਮੈਂ ਇਹਨੂੰ ਨੇੜੇ ਕਰਕੇ ਦਿਖਾਉਣੀ ਆ। ਆਪਾਂ ਹੁਣ sewian ਨੂੰ ਭੁੰਨ ਲੈਂਦੇ ਆ ਥੋੜਾ ਜਿਹਾ। ਕਈ ਵਾਰੀ ਨਾ ਆਪਾਂ ਭੁੰਨ ਕੇ ਰੱਖ ਵੀ ਲੈਂਦੇ ਹੁੰਦੇ ਆ, ਪਹਿਲਾਂ ਹੀ ਭੁੰਨ ਕੇ ਰੱਖ ਲੈਂਦੇ ਆ, ਪਰ ਇਹਦਾ ਮੈਨੂੰ ਪਤਾ ਨਹੀਂ ਕਿਉਂਕਿ ਇਹ ਪਿੰਡੋਂ ਆਈਆਂ ਸੀਗੀਆਂ, ਪਹਿਲਾਂ ਭੁੰਨੀਆਂ ਨੇ ਜਾਂ ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਪਤਾ। ਜ਼ਿਆਦਾ ਹੀ ਗਰਮ ਹੋ ਗਿਆ ਪਤੀਲਾ, ਥੱਲਿਓਂ ਨਾ ਫਿਰ ਕਾਲੀਆਂ ਹੋਣ ਲੱਗ ਜਾਂਦੀਆਂ ਨੇ। ਲਓ ਜੀ, ਭੁੱਜੀ ਗਈਆਂ ਇਹ ਲਗਭਗ, ਕਿਉਂਕਿ ਨੀਚੇ ਨਾ ਕਾਲੀਆਂ ਹੋਣ ਲੱਗ ਗਈਆਂ ਸੀ। ਤੁਸੀਂ ਇਹਨਾਂ ਨੂੰ ਪਾਣੀ 'ਚ ਵੀ ਬਣਾ ਸਕਦੇ ਹੋ ਤੇ ਮੈਂ ਇਹਨਾਂ ਨੂੰ ਦੁੱਧ ਦੇ ਵਿੱਚ ਬਣਾ ਰਹੀ ਹਾਂ ਕਿਉਂਕਿ ਮੈਨੂੰ ਦੁੱਧ 'ਚ ਵਧੀਆ ਲੱਗਦੀਆਂ ਨੇ। ਠੀਕ ਹੈ ਜੀ, ਲਓ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਬਣਾ ਲਾਂਗੇ ਜਦੋਂ ਇਹ ਦੁੱਧ ਰਿੱਝਣ ਲੱਗ ਜੂਗਾ। ਹਜੇ ਇਹ ਦੁੱਧ ਠੰਡਾ ਹੈਗਾ, ਬੋਇਲ ਆ ਜੂਗਾ ਇਹਦੇ 'ਚ, ਤੇ ਉਨੀ ਦੇਰ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣੀ ਆ। ਲਓ ਜੀ, ਆਪਾਂ ਪੰਮੀ ਭੈਣ ਜੀ ਨੂੰ ਦੇ ਕੇ ਆਏ ਸੀਗੇ ਸੰਧਾਰਾ, ਤੁਹਾਨੂੰ ਪਤਾ ਹੀ ਹੈ। ਤੇ ਪੰਮੀ ਭੈਣ ਜੀ ਨੇ ਆਪਾਂ ਨੂੰ ਭੇਜੇ ਨੇ ਘਰ ਦੇ ਬਿਸਕਿਟ। ਇਹੀ ਡੱਬਾ ਗਿਆ ਸੀਗਾ ਪਹਿਲਾਂ ਗੁਲਗੁਲਿਆਂ ਦਾ ਭਰ ਕੇ, ਤੇ ਹੁਣ ਇਹ ਆ ਗਿਆ ਬਿਸਕਿਟਾਂ ਦਾ ਭਰ ਕੇ। ਬੜੇ ਹੀ ਵਧੀਆ ਬਿਸਕਿਟ ਹੈਗੇ ਨੇ, ਰੜੇ ਰੜੇ ਜਿਹੇ, ਟੇਸਟੀ ਬਹੁਤ ਨੇ। Thank you Pammi ਭੈਣ ਜੀ, thank you so much. ਤੇ ਬਹੁਤ ਵਧੀਆ ਆਏ ਨੇ ਜੀ। ਦੇਖੋ ਜੀ, ਗੱਲ ਇਹ ਹੈ ਕਿ ਇਹ ਗੱਲ ਪਿਆਰ ਦੀ ਹੁੰਦੀ ਹੈ, ਹਨਾ। ਇਹ ਨਹੀਂ ਹੈਗਾ ਕਿ ਨਾ ਤਾਂ ਉਹ ਗੁਲਗੁਲੇ ਪੂੜਿਆਂ ਦੇ ਭੁੱਖੇ ਸੀ ਔਰ ਨਾ ਮੈਂ ਇਹਨਾਂ ਬਿਸਕਟਾਂ ਦੀ ਭੁੱਖੀ ਹਾਂ।
ਮੈਂ ਉਹਨਾਂ ਨੂੰ ਪਿਆਰ ਨਾਲ ਦੇ ਕੇ ਆਈ ਔਰ ਉਹਨਾਂ ਨੇ ਪਿਆਰ ਨਾਲ ਮੈਨੂੰ ਬਿਸਕਟ ਭੇਜਤੇ। ਇਹਦੇ ਨਾਲ ਪਿਆਰ ਵੱਧਦਾ, ਗੱਲਾਂ ਕੁਛ ਵੀ ਨਹੀਂ ਹੁੰਦੀਆਂ, ਛੋਟੀਆਂ ਛੋਟੀਆਂ ਹੁੰਦੀਆਂ ਨੇ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਜਿਨ੍ਹਾਂ ਨਾਲ ਸਾਡਾ ਬਹੁਤ ਸਾਰਾ ਪਿਆਰ ਵੱਧ ਜਾਂਦਾ। ਇੱਕ ਸਾਂਝ ਹੁੰਦੀ ਹੈ, ਸਾਂਝ ਬਣੀ ਰਹਿੰਦੀ ਹੈ ਤੇ ਸਾਂਝ ਹੈ ਜਿਹੜੀ ਉਹ ਮੈਨੂੰ ਲੱਗਦਾ ਬਣਾ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਇਹ ਜ਼ਿੰਦਗੀ ਬਹੁਤ ਛੋਟੀ ਹੈ, ਇਹਦਾ ਕੋਈ ਭਰੋਸਾ ਨਹੀਂ। ਤੇ ਇਸ ਲਈ ਪਿਆਰ ਤੇ ਸਾਂਝ ਜਿੰਨਾ ਕੁ ਬਣਿਆ ਰਹੇ, ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ। ਇਹ ਰਿਸ਼ਤੇ ਦੁਬਾਰਾ ਮਿਲਦੇ ਨਹੀਂ ਹੈਗੇ ਜੀ। ਜੇ ਸੋਚਿਆ ਜਾਵੇ ਤਾਂ ਬਹੁਤ ਵੱਡੇ ਰਿਸ਼ਤੇ ਨੇ ਇਹ, ਤੇ ਜੇ ਨਾ ਸੋਚੀਏ ਤਾਂ ਫਿਰ ਕੁਝ ਵੀ ਨਹੀਂ ਹੈਗਾ, ਹਨਾ। ਜਦੋਂ ਟੁੱਟ ਜਾਂਦੇ ਨੇ, ਗੱਠ ਪੈ ਜਾਂਦੀ ਹੈ ਤੇ ਫਿਰ ਉਹ ਗੱਲ ਨਹੀਂ ਬਣਦੀ। ਇਸ ਲਈ ਇਹਨਾਂ ਨੂੰ ਕਦੇ ਪਰਖਣਾ ਨਹੀਂ ਚਾਹੀਦਾ ਰਿਸ਼ਤਿਆਂ ਨੂੰ, ਤੇ ਰਿਸ਼ਤਿਆਂ ਨੂੰ ਬਸ ਨਿਭਾਉਂਦੇ ਤੁਰੇ ਜਾਓ, ਨਿਭਾਉਂਦੇ ਤੁਰੇ ਜਾਓ, ਪਿਆਰ ਦੇ ਨਾਲ ਸਿੰਜਦੇ ਜਾਓ, ਸੰਜੋਦੇ ਜਾਓ, ਗਰੋ ਕਰਦੇ ਜਾਣ ਇਹ ਰਿਸ਼ਤੇ। ਤੇ ਪਰ ਜੇ ਕਦੇ ਪਰਖ ਲਿਆ ਤਾਂ ਕਈ ਵਾਰੀ ਇਹਨਾਂ 'ਚ ਪ੍ਰੋਬਲਮ ਆ ਜਾਂਦੀ ਹੈ, ਕੁੜੱਤਣ ਆ ਜਾਂਦੀ ਹੈ, ਫਿਰ ਉਹ ਕੁੜੱਤਣ ਪੂਰੀ ਉਮਰ ਨਹੀਂ ਜਾਂਦੀ ਹੈ। ਇਸ ਲਈ ਇਹਨਾਂ ਨੂੰ ਕਦੀ ਨਾ ਪਰਖਿਓ ਕਿ ਮੈਂ ਦੇਖਦੀ ਹਾਂ ਪਰਖ ਕੇ, ਇਹ ਕਦੇ ਨਾ ਕਿਹੋ ਕਿ ਲਓ ਆਪਾਂ ਆਹ ਚੀਜ਼ ਮੰਗ ਕੇ ਦੇਖਦੇ ਹਾਂ, ਪਰਖ ਕੇ ਦੇਖਦੇ ਹਾਂ, ਕਰਦੇ ਆ ਕਿ ਨਹੀਂ ਕਰਦੇ। ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ, ਦੂਰ ਹੀ ਰਹਿਣਾ ਚਾਹੀਦਾ। ਸੋ ਲਓ ਜੀ, ਇਹ ਤਾਂ ਐਕਸਚੇਂਜ ਹੈਗਾ ਚੀਜ਼ਾਂ ਦਾ, ਬਸ ਚੀਜ਼ਾਂ ਦਾ ਐਕਸਚੇਂਜ ਨਹੀਂ ਹੈ, ਪਿਆਰ ਦਾ ਐਕਸਚੇਂਜ ਹੈ ਇਹ। ਸੋ ਬਹੁਤ ਵਧੀਆ ਨੇ, ਬਹੁਤ ਰੜੇ ਰੜੇ ਜਿਹੇ, ਮੈਨੂੰ ਬਹੁਤ ਅੱਛੇ ਲੱਗੇ ਤੇ ਜਦੋਂ ਜੀ ਕਰਦਾ ਦੋ ਕੁ ਕੱਢ ਕੇ ਖਾ ਲਈਦੇ ਨੇ ਚਾਹ ਚੂਹ ਨਾਲ ਆਪਾਂ ਹੁਣ। ਤੇ ਲਓ ਜੀ, ਹੁਣ ਆਪਾਂ ਦੇਖ ਲਈਏ ਆਪਣੀਆਂ sewian, ਠੀਕ ਹੈ। ਇੱਧਰ ਆਪਣੀਆਂ sewian ਬਣਦੀਆਂ ਨੇ। ਜਿੰਨੀ ਦੇਰ ਆਪਣੀਆਂ sewian ਬਣਨਗੀਆਂ, ਉਨੀ ਦੇਰ 'ਚ ਆਪਾਂ ਇੱਕ ਕੰਮ ਹੋਰ ਕਰਦੇ ਹਾਂ। ਇੱਕ ਛੋਟਾ ਜਿਹਾ ਟ੍ਰਿਕ ਜਿਹੜਾ ਮੈਂ ਤੁਹਾਨੂੰ ਦੱਸਣਾ ਹੈਗਾ, ਉਹ ਦੇਖੋ ਹੁਣ ਤੁਸੀਂ। ਲਓ ਜੀ, ਇੱਧਰ ਬਣ ਰਹੀਆਂ ਨੇ ਆਪਣੀਆਂ sewian, ਉਹ ਆਪਾਂ ਰੱਖੀਆਂ ਹੋਈਆਂ ਨੇ ਸਿਮ ਤੇ। ਤੇ ਇੱਧਰ ਰੱਖ ਲਈ ਆਪਾਂ ਕੜਾਹੀ ਤੇ ਨਾਲ ਰੱਖ ਲਿਆ ਥੋੜਾ ਜਿਹਾ ਘੀ ਤੇ ਨਾਲ ਚੀਨੀ। ਤੇ ਹੁਣ ਮੈਂ ਤੁਹਾਨੂੰ ਇਦਾਂ ਨੇੜੇ ਕਰਕੇ ਦਿਖਾਉਂਗੀ ਸਾਰਾ ਕੁਝ। ਇੱਧਰ ਆਪਾਂ ਪਾ ਲਾਂਗੇ ਥੋੜਾ ਜਿਹਾ ਘੀ। ਬਹੁਤ ਜ਼ਿਆਦਾ ਘੀ ਪਾਉਣ ਦੀ ਵੀ ਲੋੜ ਨਹੀਂ ਹੈਗੀ ਜੀ, ਨਾਰਮਲ ਜਿਹਾ ਹੀ ਰੱਖਣਾ ਆਪਾਂ ਬਸ ਇੰਨਾ ਕੁ। ਇੱਕ ਛੋਟਾ ਚਮਚ ਹੀ ਹੈ ਇਹ, ਕੜਛੀ ਨਹੀਂ ਹੈਗੀ, ਜਿਹੜਾ ਆਪਣਾ ਸਰਵਿੰਗ ਸਪੂਨ ਹੁੰਦਾ ਨਾ, ਉਹ ਹੈ। ਤੇ ਥੋੜੀ ਜਿਹੀ ਚੀਨੀ ਪਾਵਾਂਗੇ, ਬਾਕੀ ਚੀਨੀ ਆਪਾਂ ਪਾਵਾਂਗੇ ਆਪਣੀਆਂ sewian 'ਚ, ਠੀਕ ਹੈ। ਇੰਨੀ ਕੁ ਚੀਨੀ ਬਸ, ਆਹ ਦੋ ਛੋਟੇ ਚਮਚ ਆ ਜਿਹੜੇ ਮੇਰੇ ਚਮਚ ਚੀਨੀ ਵਾਲੇ ਡੱਬੇ 'ਚ ਰੱਖਿਆ ਹੋਇਆ, ਬਹੁਤ ਛੋਟਾ ਜਿਹਾ, ਉਹ ਵਾਲਾ ਆਪਾਂ ਇਹਦੇ ਵਿੱਚ ਪਾ ਲਿਆ। ਤੇ ਹੁਣ ਗੈਸ ਹੈ ਜਿਹੜੀ ਉਹ ਮੈਂ ਲੋ ਕਰਤੀ ਹੈ, ਠੀਕ ਹੈ। ਇਹ ਨਾ ਆਪਣੇ ਅੰਦਾਜ਼ੇ ਦੇ ਨਾਲ ਤੁਸੀਂ, ਜੇ ਤੁਹਾਨੂੰ ਲੱਗੇ ਕਿ ਹਜੇ ਬਹੁਤ ਘੱਟ ਹੈ, ਮਤਲਬ ਫਲੇਮ ਲੋ ਹੈਗੀ ਹੈ ਤੇ ਬਣ ਨਹੀਂ ਰਿਹਾ, ਤੇ ਉਦੋਂ ਤੁਸੀਂ ਥੋੜੀ ਜਿਹੀ ਤੇਜ਼ ਕਰ ਲਿਆ ਕਰੋ। ਜਦੋਂ ਲੱਗੇ ਕਿ ਇਹ ਤਾਂ ਸੜ ਜੂਗਾ, ਉਦੋਂ ਤੁਸੀਂ ਇਹਨੂੰ ਲੋ ਕਰ ਦਿਆ ਕਰੋ। ਤੇ ਇਹ ਨਾ ਜਿਹੜੀਆਂ, ਮਤਲਬ ਇਹਦੀ ਆਪਾਂ ਨਾ ਇੱਕ ਵਾਰੀ ਉਹ ਵੀ ਬਣਾਉਂਦੇ ਹੁੰਦੇ ਆ, ਜਿਹੜਾ ਖਾਂਸੀ ਤੋਂ ਬੱਚਿਆਂ ਨੂੰ ਦਿੰਦੇ ਹੁੰਦੇ ਆ, ਇੱਕ ਟੌਫੀ ਜਿਹੀ ਬਣਾ ਕੇ, ਉਨੀ ਮੈਲਟ ਨਹੀਂ ਕਰਨੀ ਹੈਗੀ ਆਪਾਂ, ਠੀਕ ਹੈ ਜੀ। ਬਸ ਇਹਨੂੰ ਇਦਾਂ ਹਿਲਾਉਂਦੇ ਰਹਿਣਾ, ਇਹ ਨਾ ਹੋਵੇ ਕਿ ਇਹ ਜੋੜੀ ਜਾਵੇ ਤੇ ਇੱਕ ਟੌਫੀ ਬਣ ਜੇ, ਠੀਕ ਹੈ ਜੀ। ਲਓ, ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ।
ਇਹਨੂੰ ਬਸ ਚੀਨੀ ਨੂੰ ਆਪਾਂ ਕੈਰਾਮਲਾਈਜ਼ ਕਰ ਦੇਣਾ ਇਹਦੇ ਵਿੱਚ, ਤੇ ਤਾਂ ਕਰਕੇ ਇਹਨਾਂ ਦਾ ਨਾਮ ਹੈ ਜਿਹੜਾ ਉਹ ਕੈਰਾਮਲਾਈਜ਼ਡ sewian ਜਾਂ ਕੈਰਾਮਲ sewian, ਕੁਝ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ। ਹੁਣ ਮੈਂ ਗੈਸ ਹੈ ਜਿਹੜੀ ਉਹ ਸਲੋ ਤੇ ਕਰ ਦਿੰਨੀ ਆ, ਕਿਉਂਕਿ ਪਹਿਲਾਂ ਮੈਂ ਹਾਈ ਕਰ ਲਈ ਸੀ। ਬਸ ਇਹ ਨਾ ਹੋਵੇ ਕਿ ਇਹਦੀਆਂ ਗੱਠਾਂ ਜਿਹੀਆਂ ਬਣ ਜਾਣ ਜਾਂ ਟੌਫੀਆਂ ਜਿਹੀਆਂ ਬਣ ਜਾਣ, ਇਹਨੂੰ ਹਿਲਾਈ ਜਾਣਾ ਲਗਾਤਾਰ ਤੁਸੀਂ। ਲਓ, ਇਦਾਂ ਹਿਲਾਉਂਦੇ ਰਹੋ। ਇਹਨੇ ਥੋੜੀ ਜਿਹੀ ਤਾਂ ਸੀਗੀ, ਇਹਨੇ ਬਹੁਤ ਛੇਤੀ ਬਣ ਜਾਣਾ, ਲੇਸਲੀ ਜਿਹੀ ਹੋ ਜੂਗੀ ਇਹ। ਤੇ ਫਿਰ ਆਪਾਂ ਕੀ ਕਰਾਂਗੇ ਕਿ ਜਿਹੜੀਆਂ sewian ਆਪਣੀਆਂ ਉਧਰ ਰੱਖੀਆਂ ਹੋਈਆਂ ਨੇ, ਉਹ ਚੱਕ ਕੇ ਇਹਦੇ ਵਿੱਚ ਹੀ ਪਾ ਦਾਂਗੇ। ਇਹਨੂੰ ਚੱਕਣਾ ਔਖਾ, ਕਿਉਂਕਿ ਕੜਾਹੀ ਮੈਨੂੰ ਚੱਕਣੀ ਔਖੀ ਲੱਗਦੀ ਆ। ਤੇ ਉਹਦੀ ਡੰਡੀ ਫੜ ਕੇ ਆਪਾਂ ਚੱਕ ਲਾਂਗੇ ਤੇ ਇੱਧਰ ਇਹਦੇ ਵਿੱਚ ਪਾ ਦਾਂਗੇ। ਲਓ ਜੀ, ਬਹੁਤ ਥੋੜੀ ਜਿਹੀ ਬਸ ਹੋਰ ਮੈਲਟ ਕਰਨੀ ਆ ਆਪਾਂ ਇਹਨੂੰ। ਤੇ ਇਹਦਾ ਕਲਰ ਚੇਂਜ ਹੋ ਜਾਂਦਾ ਜੀ sewian ਦਾ ਇਹਦੇ ਨਾਲ, ਕਿਉਂਕਿ ਜਦੋਂ ਅਸੀਂ ਚੀਨੀ ਨੂੰ ਕੈਰਾਮਲਾਈਜ਼ ਕਰ ਦਿੰਦੇ ਆ ਨਾ, ਚੀਨੀ ਦਾ ਕਲਰ ਚੇਂਜ ਹੋ ਜਾਂਦਾ ਤੇ ਉਹ sewian ਦਾ ਕਲਰ ਵੀ ਥੋੜਾ ਜਿਹਾ ਹਲਕਾ ਜਿਹਾ ਬਰਾਊਨ ਕਰ ਦੂਗੀ। ਅਜੇ ਥੋੜ੍ਹੀਆਂ ਰੜਕਦੀ ਹੈ ਇਹ। ਲਓ, ਇਸ ਤਰ੍ਹਾਂ ਕਰਕੇ ਆਪਾਂ ਸਾਰੀ ਚੀਨੀ, ਜਿਸ ਤਰ੍ਹਾਂ ਨਾ ਇੱਕ ਦਿਨ ਆਪਾਂ ਟੇਢਾ ਹਲਵਾ ਬਣਾਇਆ ਸੀ, ਉਹ ਇਸ ਤਰ੍ਹਾਂ ਹੀ ਬਣਾਇਆ ਸੀ ਜੀ, ਇੰਨਾ ਕੁ ਵਧੀਆ ਬਣਿਆ ਸੀ। ਹੁਣ ਮੈਂ ਕਿਸੇ ਦਿਨ ਫੇਰ ਉਹ ਦੁੱਧ ਵਾਲਾ ਬਣਾਉਂਗੀ ਹੁਣ। ਜਿਹੜੇ ਨਹੀਂ ਵੀ ਖਾਂਦੇ, ਉਹ ਵੀ ਉਹ ਵਾਲਾ ਹਲਵਾ ਖਾ ਲੈਂਦੇ, ਉਹ ਵੀ ਕੈਰਾਮਲਾਈਜ਼ਡ ਹਲਵਾ ਹੀ ਸੀਗਾ। ਲਓ ਜੀ, ਹੁਣ ਇਹ ਬਿਲਕੁਲ ਲਗਭਗ ਮੈਲਟ ਹੋ ਚੁੱਕੀ ਹੈ, ਮਾੜੀ ਮੋਟੀ ਕਸਰ ਰਹਿ ਗਈ, ਥੋੜੀ ਜਿਹੀ ਸੀਗੀ, ਇਸ ਕਰਕੇ ਬਹੁਤ ਜਲਦੀ ਹੋ ਜਾਂਦੀ ਹੈ। ਤੁਸੀਂ ਚਾਹੋ ਤਾਂ ਇਸ ਤੋਂ ਵੀ ਘੱਟ ਘੀ ਰੱਖ ਸਕਦੇ ਹੋ, ਜਿਨ੍ਹਾਂ ਨੂੰ ਜ਼ਿਆਦਾ ਘੀ ਨਹੀਂ ਪਾਉਣਾ ਹੈਗਾ, ਇਸ ਤੋਂ ਵੀ ਘੱਟ ਰੱਖ ਲਓ। ਬਸ ਮੈਂ ਆਹ ਸਰਵਿੰਗ ਸਪੂਨ ਪਾਇਆ ਸੀਗਾ, ਪਰ ਆਪਾਂ ਇਸ ਤੋਂ ਵੀ ਘੱਟ ਪਾਇਆ ਜਾ ਸਕਦਾ ਹੈ। ਜੇ ਮੈਂ ਅੱਧਾ ਪਾ ਲੈਂਦੀ ਤਾਂ ਵੀ ਬਹੁਤ ਸੀਗਾ। ਬਹੁਤ ਛੇਤੀ ਛੇਤੀ ਬਣ ਕੇ ਚੀਜ਼ਾਂ ਇਸ ਤਰ੍ਹਾਂ ਦੀਆਂ ਰੈਡੀ ਹੋ ਜਾਂਦੀਆਂ ਨੇ ਜੀ, ਪਰ ਇਹਨਾਂ ਦਾ ਟੇਸਟ ਬਿਲਕੁਲ ਡਿਫਰੈਂਟ ਹੁੰਦਾ। ਲਓ, ਹੁਣ ਮੈਂ ਪਾਉਂਗੀ ਇਹਦੇ ਵਿੱਚ sewian। ਪਰ ਇਹਨੂੰ ਇਸ ਤਰ੍ਹਾਂ ਛੱਡਣਾ ਨਹੀਂ ਹੈਗਾ, ਇਹਨੂੰ ਇਦਾਂ ਹਿਲਾਉਂਦੇ ਹੀ ਰਹਿਣਾ ਆਪਾਂ। ਲਓ, ਚੰਗੀ ਤਰ੍ਹਾਂ ਇਹਨੂੰ ਇਦਾਂ ਮਿਕਸ ਕਰਦੇ ਰਹਿਣਾ ਆਪਾਂ, ਇਹਨੂੰ ਛੱਡਣਾ ਨਹੀਂ, ਹਿਲਾਉਂਦੇ ਰਹਿਣਾ ਫਿਰ ਵੀ ਇਹਨੂੰ।
ਲਓ ਜੀ, ਹਲਕਾ ਜਿਹਾ ਕਲਰ ਹੈ ਜਿਹੜਾ ਇਹਦਾ, ਇਹ ਗੋਲਡਨ ਜਿਹਾ ਹੋ ਜਾਂਦਾ, ਵਾਈਟ ਨਹੀਂ ਰਹਿੰਦਾ ਇਹ। ਹੁਣ ਇਹਦੇ ਵਿੱਚ ਤੁਸੀਂ ਕੁਝ ਵੀ ਪਾ ਸਕਦੇ ਹੋ, ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਆਪਣੀਆਂ sewian ਬਣ ਕੇ ਰੈਡੀ ਹੈ ਬਿਲਕੁਲ। ਮਿੰਟ ਲੱਗਦੇ ਨੇ 10 ਇਹਨਾਂ ਤੇ। ਤੇ ਬਸ ਹੁਣ ਮੈਂ ਕੌਲੀ 'ਚ ਪਾਉਣੀ ਆ ਤੇ ਪਾ ਕੇ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਦੀਆਂ ਬਣੀਆਂ। ਤੁਸੀਂ ਇਹਦੇ 'ਚ ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ, ਪਰ ਮੈਂ ਬਾਅਦ 'ਚ ਪਾ ਲੂੰਗੀ, ਹੁਣ ਮੈਂ ਹਜੇ ਕੁਝ ਵੀ ਨਹੀਂ ਪਾਇਆ। ਮੇਰਾ ਇਹ ਨਹੀਂ ਹੁੰਦਾ ਕਿ ਮੈਂ ਵੀਡੀਓ ਦੇ ਵਿੱਚ ਇਹਨਾਂ ਨੂੰ ਸਜਾ ਸਜੂ ਕੇ ਦਿਖਾਵਾਂ। ਮੇਰਾ ਜਿਹੜਾ ਕੰਸਰਨ ਹੈਗਾ ਉਹ ਸਿਰਫ ਟੇਸਟ ਨਾਲ ਹੈ, ਇਹਨਾਂ ਦੀ ਡੈਕੋਰੇਸ਼ਨ ਨਾਲ ਨਹੀਂ ਹੁੰਦਾ। ਡੈਕੋਰੇਸ਼ਨ ਤੁਸੀਂ ਖੁਦ ਹੀ ਕਰਦੇ ਰਹੋ, ਠੀਕ ਹੈ ਜੀ। ਇਹ ਸਿਮ ਤੇ ਹੀ ਚੱਲ ਰਿਹਾ ਹਜੇ ਵੀ ਆਪਣਾ ਜਿਹੜਾ ਗੈਸ ਹੈਗਾ, ਪਰ ਮੈਂ ਹੁਣ ਇਹਨੂੰ ਕਰ ਦੂੰਗੀ ਬੰਦ, ਠੀਕ ਹੈ। ਅੱਜ ਮੈਨੂੰ ਜ਼ਿਆਦਾ ਦੇਰ ਗਰਮੀ 'ਚ ਨਹੀਂ ਮਰਨਾ ਪਿਆ, ਕਿਉਂਕਿ ਇਹ ਬਹੁਤ ਜਲਦੀ ਰੈਡੀ ਹੋ ਗਈਆਂ। ਟੇਸਟ ਮੈਂ ਤੁਹਾਨੂੰ ਸਹੀ ਸਹੀ ਦੱਸ ਦਿੰਦੀ ਹਾਂ ਕਿ ਕਿੱਦਾਂ ਦਾ ਆਊਗਾ। ਜਿਹੜੇ sewian ਨਹੀਂ ਨਾ ਖਾਂਦੇ, ਕਈ ਬੱਚੇ ਆ ਜਿਹੜੇ sewian ਨਹੀਂ ਖਾਂਦੇ, ਸਾਰੇ sewian ਖਾਣ ਲੱਗ ਜਾਣਗੇ। ਇੰਨਾ ਕੁ ਅੱਛਾ ਟੇਸਟ ਆਇਆ ਇਹਦਾ। ਜਿਹੜੀਆਂ ਨਾਰਮਲ sewian ਬਣਾਉਣੀਆਂ, ਉਹਨਾਂ ਨਾਲੋਂ ਬਿਲਕੁਲ ਡਿਫਰੈਂਟ ਟੇਸਟ ਆਇਆ। ਸੋ ਤੁਸੀਂ ਇਸ ਤਰੀਕੇ ਨਾਲ ਜਿਹੜੀਆਂ sewian ਬੱਚੇ ਨਹੀਂ ਖਾਂਦੇ ਹੈਗੇ, ਉਹਨਾਂ ਨੂੰ ਵੀ ਖਿਲਾ ਸਕਦੇ ਹੋ। ਜਿਹੜੇ ਕਦੇ ਵੀ ਨਹੀਂ ਖਾਂਦੇ ਕਿ ਅਸੀਂ ਨਹੀਂ sewian ਖਾਂਦੇ, ਸਾਨੂੰ ਨਹੀਂ ਪਸੰਦ, ਉਹ ਸਭ ਖਾਣ ਲੱਗ ਜਾਣਗੇ। ਇੰਨੀਆਂ ਕੁ ਵਧੀਆ sewian ਬਣੀਆਂ ਨੇ, ਬਹੁਤ ਜ਼ਿਆਦਾ ਅੱਛਾ ਟੇਸਟ ਆਇਆ। ਤੁਸੀਂ ਟਰਾਈ ਜ਼ਰੂਰ ਕਰਿਓ, ਟਰਾਈ ਕਰਕੇ ਰਿਜ਼ਲਟ ਆ ਜਿਹੜਾ ਉਹ ਮੇਰੇ ਨਾਲ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ ਜੀ। ਹੁਣ ਇਹਦੇ ਵਿੱਚ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਕਿਸੇ ਨੇ ਕਾਜੂ ਪਾਉਣੇ ਆ, ਬਦਾਮ ਪਾਉਣੇ ਆ, ਪਿਸਤੇ ਪਾਉਣੇ ਆ, ਜੋ ਮਰਜ਼ੀ ਪਾਈ ਜਾਇਓ, ਠੀਕ ਹੈ ਜੀ। ਪਰ ਬੱਚੇ ਆ ਜਿਹੜੇ ਉਹ ਜ਼ਿਆਦਾ ਇਹੋ ਜਿਹੀਆਂ ਚੀਜ਼ਾਂ ਘੱਟ ਖਾਂਦੇ ਨੇ, ਉਹਨਾਂ ਨੂੰ ਗ੍ਰਾਈਂਡ ਕਰਕੇ ਜ਼ਰੂਰ ਪਾ ਸਕਦੇ ਹੋ ਤੁਸੀਂ, ਤੇ ਅਦਰਵਾਈਜ਼ ਤੁਸੀਂ ਇੱਦਾਂ ਵੀ ਖਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਬਹੁਤ ਵਧੀਆ ਬਣੀਆਂ ਨੇ। ਤੇ ਤੁਸੀਂ ਦੱਸਿਓ ਕਿ ਤੁਹਾਨੂੰ ਮੇਰੀ ਜਿਹੜੀ ਇਹ ਰੈਸਪੀ ਹੈਗੀ ਆ ਉਹ ਕਿੱਦਾਂ ਦੀ ਲੱਗੀ। ਬਹੁਤ ਛੇਤੀ ਬਣਨ ਵਾਲੀਆਂ ਤੇ ਬਹੁਤ ਟੇਸਟੀ sewian ਨੇ, ਜਿਨ੍ਹਾਂ ਦਾ ਨਾਮ ਹੈਗਾ ਕੈਰਾਮਲਾਈਜ਼ਡ sewian, ਠੀਕ ਹੈ ਜੀ। ਤੁਸੀਂ ਬਣਾਉਣੀਆਂ ਨੇ, ਬਣਾ ਕੇ ਖਾਣੀਆਂ ਨੇ, ਖਵਾਉਣੀਆਂ ਨੇ ਸਾਰਿਆਂ ਨੂੰ, ਤੇ ਰਿਜ਼ਲਟ ਮੈਨੂੰ ਦੱਸਣਾ ਹੈਗਾ। ਚਲੋ ਫਿਰ ਮਿਲਦੇ ਹਾਂ ਜੀ ਕੋਈ ਹੋਰ ਵਧੀਆ ਜਿਹੀ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।